ਬੇਨਤੀ ਕਰਾਂਗੇ ਤੇ ਸਾਧ ਸੰਗਤ ਜੀ, ਫੇਰ ਤਾਂ ਘੋਰ ਨਰਕਾਂ ਦੇ ਵਿੱਚ ਵੀ ਸ਼ਾਂਤੀ ਹੋ ਜਾਂਦੀ ਹੈ। ਜਦੋਂ ਕੋਈ ਪਿਆਰ ਦੇ ਨਾਲ ਬਹਿੰਦਾ ਹੈ, ਪਿਆਰ ਦੇ ਨਾਲ ਗੁਰੂ ਨਾਨਕ ਦੇ ਗੀਤ ਗਾਉਂਦਾ ਨਾ, ਮਰਨ ਵਾਲਾ ਜੇ ਨਰਕਾਂ ਵਿੱਚ ਵੀ ਬੈਠਾ ਹੋਵੇ, ਮਹਾਰਾਜ ਕਹਿੰਦੇ ਨਰਕਾਂ ਵਿੱਚ ਵੀ ਸ਼ਾਂਤੀ ਮਿਲ ਜਾਂਦੀ ਹੈ। ਸਾਧ ਸੰਗਤ ਦਾ ਇਹ ਫਲ ਹੈ। ਆਓ ਫਿਰ ਸੰਗਤੇ, ਆਪਾਂ ਤੇ ਆਪਣੇ ਵਾਸਤੇ ਹੀ ਬਹਿਣਾ ਹੈ, ਸਾਰਿਆਂ ਨੇ ਆਪਣੇ ਵਾਸਤੇ ਬਹਿਣਾ ਹੈ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਤਾਂ ਦਰਗਾਹ ਆਵੈ ਕੰਮ। ਗੁਰੂ ਨਾਨਕ ਦੀ ਗੋਦ ਵਿੱਚ ਬੈਠ ਕੇ ਚੰਗਾ ਅਮਲ ਹੈ ਭਾਈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੇ ਕੋਈ ਅਮਲ ਚੰਗਾ ਕੀਤਾ ਹੋਊਗਾ ਤੇ ਗੁਰੂ ਨਾਨਕ ਦੀ ਦਰਗਾਹ ਵਿੱਚ ਮਾਣ ਤੇ ਵਡਿਆਈ ਮਿਲੂਗੀ। ਜੇ ਸਾਰੀ ਜ਼ਿੰਦਗੀ ਠੱਗੀਆਂ, ਚੋਰੀਆਂ, ਯਾਰੀਆਂ ਕਰਦਾ ਕਰਦਾ ਬਸਰ ਹੋ ਗਿਆ, ਫਿਰ ਮਹਾਰਾਜ ਕਹਿੰਦੇ ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ ਢੋਰ। ਆ ਗਿਆ ਮਨੁੱਖਾ ਦੇਹੀ ਦੇ ਵਿੱਚ, ਕੰਮ ਸਾਰੀ ਜ਼ਿੰਦਗੀ ਪਸ਼ੂਆਂ ਵਾਲੇ ਕਰਦਾ ਰਿਹਾ। ਪਸ਼ੂ ਢੋਰ, ਮਰੇ ਹੋਏ ਪਸ਼ੂਆਂ ਦੀ ਨਿਆਈਂ ਦੱਸਦਾ ਬਾਬਾ। ਜੇ ਗੁਰੂ ਨਾਨਕ ਦੇ ਕੋਲੇ ਬਹਿ ਗਿਆ, ਜੇ ਸਾਧ ਸੰਗਤ ਜੀ ਅੰਤਰ ਗੁਰ ਆਰਾਧਨਾ, ਅੰਤਰ ਆਤਮੇ ਨਾਲ ਆਰਾਧਨਾ ਕਰਨ ਲੱਗ ਗਿਆ, ਜਿਹਬਾ ਜਪ ਗੁਰ ਨਾਉ, ਜੀਭਾ ਦੇ ਨਾਲ ਗੁਰੂ ਨਾਨਕ ਦੀ ਬਾਣੀ ਪੜ੍ਹਨ ਲੱਗ ਗਿਆ, ਨੇਤਰੀ ਸਤਿਗੁਰ ਪੇਖਣਾ, ਉਹ ਗੁਰੂ ਨਾਨਕ ਦੇ ਦੀਦਾਰ ਕਰਨ ਲੱਗ ਗਿਆ ਨੇਤਰਾਂ ਦੇ ਨਾਲ, ਸਰਵਣੀ ਸੁਣਨਾ ਗੁਰ ਨਾਉ, ਕੰਨਾਂ ਦੇ ਨਾਲ ਗੁਰੂ ਬਾਬੇ ਦੀ ਬਾਣੀ ਸੁਣਨ ਲੱਗ ਗਿਆ। ਫਿਰ ਮਹਾਰਾਜ ਕਹਿੰਦੇ ਮਿਲੂਗਾ ਕੀ? ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਗੁਰੂ ਨਾਨਕ ਦੀ ਦਰਗਾਹ ਵਿੱਚ ਉਹਨਾਂ ਨੂੰ ਠਿਕਾਣਾ ਮਿਲ ਜਾਂਦਾ ਭਾਈ, ਜਿਹੜੇ ਗੁਰੂ ਨਾਨਕ ਦੇ ਕੋਲੇ ਬਹਿੰਦੇ ਆ, ਪ੍ਰੇਮ ਨਾਲ ਬਹਿੰਦੇ ਆ, ਪ੍ਰੇਮ ਨਾਲ ਬਹਿ ਕੇ ਗੁਰੂ ਨਾਨਕ ਦੀ ਬਾਣੀ ਗਾਉਂਦੇ ਆ। ਜੇ ਆ ਵੀ ਗਿਆ, ਗੱਲਾਂ ਹੀ ਮਾਰਦਾ ਹੈ, ਗੱਲ ਸਤਿਗੁਰਾਂ ਦੀ ਸੁਣਦਾ ਹੀ ਹੈ ਨਹੀਂ, ਤੇ ਫਿਰ ਗੱਲ ਨਹੀਂ ਬਣਿਆ ਕਰਦੀ ਭਾਈ। ਆਓ ਫਿਰ ਆਪਾਂ ਸਾਰੇ ਚੌਂਕੜੇ ਮਾਰੀਏ, ਨੇਤਰ ਨੀਵੇਂ ਕਰੀਏ। ਚਿੱਤ ਚਰਨ ਕਮਲ ਕਾ ਆਸਰਾ, ਸਤਿਗੁਰ ਦੇ ਚਰਨਾਂ ਦਾ ਆਸਰਾ ਲੈ ਲਈਏ, ਟੇਕ ਲੈ ਲਈਏ। ਚਿੱਤ ਚਰਨ ਕਮਲ ਸੰਗ ਜੋੜੀਐ, ਗੁਰੂ ਨਾਨਕ ਦੇ ਚਰਨਾਂ ਨਾਲ ਆਪਣੇ ਚਿੱਤ ਨੂੰ, ਪ੍ਰੀਤੀ ਨੂੰ ਜੋੜ ਲਓ। ਕਹੋ ਮਹਾਰਾਜ, ਸਾਚੀ ਪ੍ਰੀਤ ਹਮ ਤੁਮ ਸੰਗ ਜੋੜੀ, ਤੁਮ ਸੰਗ ਜੋਰ ਅਵਰ ਸੰਗ ਤੋਰੀ। ਦਾਤਿਆ, ਤੇਰੇ ਤੋਂ ਬਿਨਾਂ ਹੋਰ ਕੋਈ ਟੇਕ ਨਹੀਂ, ਹੋਰ ਕੋਈ ਸਹਾਰਾ ਨਹੀਂ ਹੈ। ਤੇਰੇ ਚਰਨਾਂ ਦਾ ਓਟ ਆਸਰਾ ਲੈ ਕੇ ਤੇਰੀ ਗੋਦ ਵਿੱਚ ਆ ਗਏ ਹੈ, ਆਪਣੇ ਬਾਪੂ ਦੀ ਅਰਦਾਸ ਕਰਨ ਵਾਸਤੇ ਆਏ ਹੈ। ਹੁਣ ਲਾਜ ਰੱਖੀਂ ਬਾਜਾਂ ਵਾਲਿਆ, ਤੇਰੀ ਬਾਣੀ ਦਾ ਸਹਾਰਾ, ਤੇਰੇ ਨਾਮ ਦਾ ਸਹਾਰਾ ਲੈ ਕੇ ਆ ਗਿਆ, ਲਾਜ ਰੱਖੀਂ ਬਾਜਾਂ ਵਾਲਿਆ, ਤੇਰੇ ਨਾਮ ਦਾ ਸਹਾਰਾ ਲੈ ਕੇ ਆ ਗਿਆ, ਲਾਜ ਰੱਖੀਂ ਬਾਜਾਂ ਵਾਲਿਆ। ਤੇਰੇ ਚਰਨਾਂ ਦਾ ਸਹਾਰਾ ਲੈ ਲਿਆ ਦਾਤਾ ਜੀ। ਮੈਂ ਸੁਣਿਆ ਵੀ ਜਿਹੜੇ ਤੇਰੇ ਚਰਨਾਂ ਦਾ ਸਹਾਰਾ ਲੈ ਲੈਂਦੇ ਨੇ, ਉਹਨਾਂ ਦੀ ਬੇੜੀ ਕਦੇ ਡੁੱਬਦੀ ਨਹੀਂ ਹੈ। ਜਿਨ੍ਹਾਂ ਨੂੰ ਭਰੋਸਾ ਹੋ ਜਾਂਦਾ, ਉਹਨਾਂ ਦਾ ਬੇੜਾ ਕਦੇ ਡੁੱਬਦਾ ਨਹੀਂ ਹੈ। ਤੇ ਰੱਬ ਦੇ ਪਿਆਰਿਓ, 12 ਸਾਲ ਲੰਘ ਗਏ ਸੀ। ਮਾਤਾ ਰੂੜੀ ਦਾ ਪੁੱਤਰ ਦਰਿਆ ਵਿੱਚ ਸਣੇ ਬਰਾਤੀਆਂ ਦੇ ਡੁੱਬ ਗਿਆ ਸੀ। ਪਰ ਮਾਤਾ ਰੂੜੀ ਨੂੰ ਇੰਨਾ ਭਰੋਸਾ ਸੀ ਗੁਰੂ ਨਾਨਕ ਦੇ ਉੱਤੇ, ਇੰਨਾ ਭਰੋਸਾ ਸੀ ਕਰਤੇ ਦੇ ਉੱਤੇ, ਉਹ ਕਹਿੰਦੀ, ਮੇਰਾ ਪੁੱਤ ਡੁੱਬ ਨਹੀਂ ਸਕਦਾ। ਲੋਕ ਕਹਿੰਦੇ, ਡੁੱਬ ਗਿਆ, ਅਸੀਂ ਦੇਖਿਆ। ਉਹ ਕਹਿੰਦੇ, ਕਿਉਂ ਨਹੀਂ ਡੁੱਬ ਸਕਦਾ? ਕਹਿੰਦੇ, ਡੁੱਬ ਤਾਂ ਨਹੀਂ ਸਕਦਾ, ਜਿਹੜੇ ਬੇੜੇ ਦਾ ਮਲਾਹ ਆਪ ਖੁਦਾ ਹੋਵੇ, ਉਹ ਬੇੜਾ ਨਹੀਂ ਡੁੱਬ ਸਕਦਾ। ਤੇ ਰੱਬ ਦੇ ਪਿਆਰਿਓ, ਭਰੋਸਾ ਹੋਵੇ, ਟੇਕ ਹੋਵੇ। 12 ਸਾਲ ਲੰਘ ਗਏ ਸੀ। 12 ਸਾਲ ਬਾਅਦ ਗੁਰੂ ਨਾਨਕ ਗਏ ਬਗਦਾਦ ਸਹਿਰ। ਤੇ ਰੱਬ ਦੇ ਪਿਆਰਿਓ, ਉੱਥੇ ਫਿਰ ਜਪਜੀ ਸਾਹਿਬ ਦਾ ਜਾਪ ਕਰਦੇ ਹੋਣਗੇ। ਤੇ ਜਦੋਂ ਮਹਾਰਾਜ ਨੇ ਕਿਹਾ, ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ, ਵੇਦ ਕਹਿਣ ਇੱਕ ਬਾਤ, ਸਹਸ 18 ਕਹਿਣ ਕਤੇਬਾ। ਐ ਸਾਧ ਸੰਗਤ ਜੀ ਪ੍ਰੇਮ ਨਾਲ ਬਾਣੀ ਪੜ੍ਹਦੇ ਹੋਣਗੇ। ਇੱਕ ਕੋਈ ਮੁਸਲਮਾਨ ਫਕੀਰ ਲੰਘਿਆ ਜਾਂਦਾ ਹੈ, ਉਹਨੇ ਜਾ ਕੇ ਮਸਜਿਦ ਦੇ ਵਿੱਚ ਕਾਜੀ ਨੂੰ ਕਹਿਤਾ, ਬਈ ਉਹ ਦਰਿਆ ਦੇ ਕਿਨਾਰੇ ਫਕੀਰ ਬੈਠੇ ਐ, ਆਪਣਾ ਜਿਹੜਾ ਹਜ਼ਰਤ ਮੁਹੰਮਦ ਹੈ, ਉਹ ਕਹਿੰਦਾ ਵੀ ਸੱਤ ਆਕਾਸ਼ ਨੇ ਤੇ ਸੱਤ ਧਰਤੀਆਂ ਨੇ। ਅੱਜ ਮੈਂ ਆਹ ਕੰਨਾਂ ਨਾਲ ਸੁਣ ਕੇ ਆਇਆ, ਉਹ ਅੱਲਾ ਦਾ ਕੋਈ ਫਕੀਰ ਹੈ, ਉਹ ਕਹਿੰਦਾ ਲੱਖਾਂ ਹੀ ਆਕਾਸ਼ ਨੇ ਤੇ ਲੱਖਾਂ ਹੀ ਪਾਤਾਲ ਨੇ। ਕਹਿੰਦੇ ਕਾਫਰ ਹੋ ਸਕਦਾ ਹੈ, ਹਜ਼ਰਤ ਮੁਹੰਮਦ ਤੋਂ ਵੱਡਾ ਤਾਂ ਕੋਈ ਹੋ ਨਹੀਂ ਸਕਦਾ। ਕਹਿੰਦੇ ਜਾ ਕੇ ਦੇਖ ਲਓ। ਕਿਸੇ ਨੇ ਡੰਡਾ ਫੜ ਲਿਆ, ਕਿਸੇ ਨੇ ਸੋਟਾ ਫੜ ਲਿਆ, ਜਿਹਦੇ ਹੱਥ ਵਿੱਚ ਜੋ ਚੀਜ਼ ਆਈ ਉਹ ਚੱਕੀ ਜਾਂਦੇ ਨੇ। ਕਹਿੰਦੇ ਹਜ਼ਰਤ ਮੁਹੰਮਦ ਨੂੰ ਝੂਠਾ ਕਰਨ ਵਾਲਾ ਕੌਣ ਪੈਦਾ ਹੋ ਗਿਆ? ਜਦੋਂ ਸਾਹਮਣੇ ਆਏ, ਮਰਦਾਨਾ ਕਹਿੰਦਾ, ਸੱਚੇ ਪਾਤਸ਼ਾਹ, ਆਹ ਦੇਖਿਓ ਕਿਵੇਂ ਡੰਡੇ ਸੋਟੀਆਂ ਲਈ ਆਉਂਦੇ ਆ ਆਪਾਂ ਨੂੰ ਮਾਰਨ ਵਾਸਤੇ। ਸਤਿਗੁਰ ਕਹਿੰਦੇ, ਕੋਈ ਨਾ, ਤੂੰ ਚਿੰਤਾ ਨਾ ਕਰ, ਤੂੰ ਨਾ ਟੈਨਸ਼ਨ ਲੈ। ਜਦੋਂ ਨੇੜੇ ਆਏ, ਕਾਫਰ ਕਾਫਰ ਕਰਦੇ ਆਉਂਦੇ ਐ। ਕਾਫਰ ਤੋਂ ਮਤਲਬ ਝੂਠਾ ਹੁੰਦਾ ਹੈ। ਮੁਸਲਮਾਨ ਮਾੜਾ ਸ਼ਬਦ ਕਾਫਰ ਵਰਤਦੇ ਐ। ਕਹਿੰਦੇ ਤੂੰ ਕਾਫਰ ਹੈ, ਸਾਡੇ ਹਜ਼ਰਤ ਮੁਹੰਮਦ ਨੂੰ ਝੂਠਾ ਕਰਦਾ ਹੈ। ਗੁਰੂ ਨਾਨਕ ਨਿਰੰਕਾਰੀ ਜੋਤ ਨੇ ਨੇਤਰ ਪ੍ਰਕਾਸ਼ ਕੀਤੇ, ਇੱਕੋ ਹੀ ਵਾਰੀ ਕਿਹਾ, ਸਤ ਕਰਤਾਰ। ਜਦੋਂ ਸਤ ਕਰਤਾਰ ਕਿਹਾ ਨਾ, ਸਾਰੇ ਜੜ ਰੂਪ ਹੋ ਗਏ, ਪੱਥਰ ਬਣ ਗਏ, ਕਿਸੇ ਤੋਂ ਤੁਰਿਆ ਨਹੀਂ ਜਾਂਦਾ, ਹੱਥਾਂ ਨਾਲ ਡੰਡੇ ਜੁੜ ਗਏ, ਹੱਥਾਂ ਵਿੱਚ ਪੱਥਰ ਜੁੜ ਗਏ। ਕਹਿੰਦੇ ਇਹ ਤਾਂ ਕੋਈ ਨੂਰ ਇਲਾਹੀ ਹੈ। ਐ ਸਾਧ ਸੰਗਤ ਜੀ, ਫਿਰ ਉਹ ਜਿਹੜੇ ਮਾਰਨ ਆਏ ਸੀ ਨਾ, ਉਹਨਾਂ ਨੂੰ ਫਿਰ ਸਤਿਗੁਰ ਸੱਚੇ ਪਾਤਸ਼ਾਹ ਸੋਝੀ ਕਰਾਉਂਦੇ ਆ ਤੇ ਉਹਨਾਂ ਨੂੰ ਲੱਗਦਾ ਹੁਣ ਵੀ ਇਹ ਕੋਈ ਖੁਦਾ ਦਾ ਰੂਪ ਹੈ। ਇਹ ਤੇ ਨੂਰ ਇਲਾਹੀ ਏ, ਖੁਦਾ ਦਾ ਬੰਦਾ, ਖੁਦਾ ਦਾ ਬੰਦਾ। ਨੂਰ ਇਲਾਹੀ ਏ, ਖੁਦਾ ਦਾ ਬੰਦਾ, ਖੁਦਾ ਦਾ ਬੰਦਾ। ਇਹ ਨੂਰ ਇਲਾਹੀ ਏ, ਸਤ ਕਰਤਾਰ ਕਿਹਾ ਗੁਰੂ ਨਾਨਕ ਨਿਰੰਕਾਰੀ ਜੋਤ ਨੇ। ਸਤ ਕਰਤਾਰ ਕਹਿਣ ਦੇ ਨਾਲ ਜੜ ਰੂਪ ਹੋ ਗਏ ਨੇ ਸਾਰੇ। ਮਹਾਰਾਜ ਕਹਿੰਦੇ, ਕਾਜੀਆ ਓਏ, ਕੀ ਭੁਲੇਖਾ ਪੈ ਗਿਆ ਤੈਨੂੰ? ਕਹਿੰਦਾ, ਭੁਲੇਖਾ? ਸਾਨੂੰ ਸਾਡੇ ਧਰਮ ਦੇ ਵਿੱਚ ਕਿਹਾ ਗਿਆ ਹੈ, ਸਾਨੂੰ ਸਾਡੇ ਹਜ਼ਰਤ ਮੁਹੰਮਦ ਨੇ ਕਿਹਾ ਬਈ ਸੱਤ ਆਕਾਸ਼ ਨੇ ਤੇ ਸੱਤ ਹੀ ਪਤਾਲ ਨੇ। ਗੁਰੂ ਨਾਨਕ ਕਹਿੰਦੇ, ਭਾਈ, ਜਿਹੜਾ ਬੰਦਾ ਖੰਨਾ ਨਹੀਂ ਲੰਘਿਆ, ਉਹ ਗੋਬਿੰਦਗੜ੍ਹ ਦੀ ਖਬਰ ਕਿਵੇਂ ਰੱਖੂਗਾ? ਜਿਹੜਾ ਬੰਦਾ ਰਾਜਪੁਰੇ ਨਹੀਂ ਗਿਆ, ਉਹ ਅੰਬਾਲੇ ਦੀ ਖਬਰ ਕਿਵੇਂ ਰੱਖੂਗਾ? ਜਿਹੜਾ ਬੰਦਾ ਲੁਧਿਆਣੇ ਨਹੀਂ ਗਿਆ, ਉਹ ਜਲੰਧਰ ਦੀ ਖਬਰ ਕਿਵੇਂ ਦੱਸੂਗਾ? ਕਹਿੰਦਾ, ਸਤਿਗੁਰਾ, ਸਮਝਿਆ ਨਹੀਂ ਮੈਂ। ਮਹਾਰਾਜ ਕਹਿੰਦੇ, ਆ ਜਾ ਓਏ, ਤੈਨੂੰ ਛਿਨ ਮਾਤਰ ਸਮੇਂ ਦੇ ਵਿੱਚ ਹੀ ਲੱਖਾਂ ਆਕਾਸ਼ ਤੇ ਲੱਖਾਂ ਹੀ ਪਤਾਲ ਦਿਖਾ ਕੇ ਲਿਆਈਏ। ਕਾਜੀ ਡਰ ਗਿਆ। ਤੇ ਸਾਧ ਸੰਗਤ ਜੀ, ਮਹਾਰਾਜ ਕਹਿੰਦੇ, ਜੇ ਤੈਂ ਨਹੀਂ ਜਾਣਾ, ਓਏ ਕਿਸੇ ਨੂੰ ਭੇਜ ਦੇ ਜਿਹਤੇ ਤੇਰਾ ਯਕੀਨ ਹੈ। ਕਾਜੀ ਦਾ ਮੁੰਡਾ ਕੋਲੇ ਚੱਲਿਆ ਗੁਰੂ ਨਾਨਕ ਦੇ। ਗੁਰੂ ਨਾਨਕ ਨੇ ਪ੍ਰੇਮ ਨਾਲ ਹੱਥ ਰੱਖ ਦਿੱਤਾ ਉਹਦੇ ਸਿਰ ਦੇ ਉੱਤੇ। ਸਿਰ ਦੇ ਉੱਤੇ ਹੱਥ ਰੱਖਣ ਸਾਰ ਛਿਨ ਮਾਤਰ ਸਮੇਂ ਦੇ ਵਿੱਚ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਪਾਤਾਲ ਦਿਖਾ ਦਿੱਤੇ। ਹਰੇਕ ਆਕਾਸ਼ ਦੇ ਵਿੱਚ, ਹਰੇਕ ਪਾਤਾਲ ਦੇ ਵਿੱਚ ਗੁਰੂ ਨਾਨਕ ਦੀ ਜੈ ਹੋ ਰਹੀ ਹੈ। ਗੱਜ ਕੇ ਆਖੋ ਸਤਨਾਮ। ਭਾਈ ਗੁਰਦਾਸ ਜੀ ਕਹਿੰਦੇ, ਸਿਰਫ ਦਿਖਾਏ ਹੀ ਨਹੀਂ, ਕਹਿੰਦੇ ਕੌਲਾ ਭਰ ਕੇ ਪ੍ਰਸਾਦ ਦਾ ਉਹ ਪਤਾਲਾਂ ਔਰ ਆਕਾਸ਼ਾਂ ਦੇ ਵਿੱਚੋਂ ਸ੍ਰੀ ਗੁਰੂ ਨਾਨਕ ਦੇ ਹੁਕਮ ਦੇ ਵਿੱਚ ਕਾਜੀ ਦਾ ਮੁੰਡਾ ਲਿਆ ਕੇ ਆਪਣੇ ਬਾਪ ਦੇ ਮੁਖ ਵਿੱਚ ਵੀ ਪਾਉਂਦਾ ਹੈ। ਗੱਜ ਕੇ ਆਖੋ ਸਤਨਾਮ। ਤੇ ਰੱਬ ਦੇ ਪਿਆਰਿਓ, ਉਹ ਜਦੋਂ ਚਰਚਾ ਹੋ ਗਈ ਵੀ ਗੁਰੂ ਨਾਨਕ ਨਿਰੰਕਾਰੀ ਆਪਣੇ ਬਗਦਾਦ ਸਹਿਰ ਦੇ ਵਿੱਚ ਆਇਆ, ਇਹ ਪ੍ਰੇਮ ਵਾਲੀ ਮਾਤਾ, ਮਾਤਾ ਰੂੜੀ, ਇਹ ਕਹਿੰਦੀ, ਖੁਦਾ ਬਗਦਾਦ ਸਹਿਰ ਚ ਆਇਆ, ਮੇਰੇ ਪੁੱਤ ਨੂੰ ਡੁੱਬੇ ਨੂੰ 12 ਸਾਲ ਹੋ ਗਏ, ਮੈਂ ਵੀ ਦੇਖਦੀ ਆ ਉਹਨੂੰ ਪੁੱਛ ਕੇ ਵੀ ਮੇਰੇ ਪੁੱਤ ਦਾ ਬੇੜਾ ਕਿੱਥੇ ਗਿਆ। ਆਈ ਹੈ ਗੁਰੂ ਨਾਨਕ ਦੇ ਕੋਲੇ, ਕਹਿੰਦੀ, ਗੁਰੂ ਨਾਨਕ ਹੋ? ਸਤਿਗੁਰ ਕਹਿੰਦੇ, ਹਾਂ ਬੇਬੇ, ਗੁਰੂ ਨਾਨਕ ਆ। ਖੁਦਾ ਹੋ? ਕਹਿੰਦੇ, ਨਹੀਂ, ਖੁਦਾ ਦਾ ਹੀ ਹੈ, ਹੈ ਖੁਦਾ ਨਹੀਂ ਮੈਂ। ਕਹਿੰਦੀ, ਚੰਗਾ, ਜੇ ਖੁਦਾ ਦਾ ਬੰਦਾ ਤੂੰ, ਫਿਰ ਮੈਨੂੰ ਐ ਦੱਸ ਬਈ ਮੇਰੇ ਪੁੱਤ ਦਾ ਬੇੜਾ 12 ਸਾਲ ਹੋ ਗਏ, ਇਹਦੇ ਵਿੱਚੋਂ ਬਾਹਰ ਨਹੀਂ ਆਇਆ ਪਾਣੀ ਦੇ ਵਿੱਚੋਂ। ਮੈਂ ਤਾਂ ਤੈਨੂੰ ਗਵਾਹ ਬਣਾਇਆ ਸੀ, ਮੈਂ ਤੇ ਤੈਨੂੰ ਵਿਚੋਲਾ ਬਣਾਇਆ ਸੀ, ਮੈਂ ਤੇ ਤੇਰੇ ਤੇ ਟੇਕ ਲਈ ਸੀ। ਸਤਿਗੁਰ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਓਏ ਵਰੁਣ ਦੇਵਤਾ, ਭੈ ਵਿੱਚ ਪਵਨ ਬਹੈ ਸਦਬਾਹੋ, ਭੈ ਵਿੱਚ ਚੱਲੈ ਲਖ ਦਰਿਆਓ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਤ ਨ ਅੰਤ। ਮਹਾਰਾਜ ਕਹਿੰਦੇ, ਦੇਖ ਮਾਤਾ ਦਾ ਭਰੋਸਾ, 12 ਸਾਲ ਹੋ ਗਏ, ਇਹਨੂੰ ਅਜੇ ਵੀ ਲੱਗਦਾ ਵੀ ਮੇਰੇ ਪੁੱਤ ਦਾ ਜਿਹੜਾ ਬੇੜੇਦਾਰ ਸੀ, ਮਲਾਹ ਸੀ, ਉਹ ਖੁਦਾ ਸੀ। ਜਿਹੜੀ ਮਾਤਾ ਨੂੰ ਇੰਨਾ ਭਰੋਸਾ ਹੈ, ਫਿਰ ਉਹਦੇ ਪੁੱਤ ਦਾ ਬੇੜਾ ਲਿਆ ਕਿੱਥੇ ਹੈਗਾ? ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
12 ਸਾਲ ਬਾਅਦ ਮਾਤਾ ਰੂੜੀ ਦੇ ਪੁੱਤ ਦਾ ਡੁੱਬਿਆ ਹੋਇਆ ਬੇੜਾ ਗੁਰੂ ਨਾਨਕ ਨਿਰੰਕਾਰੀ ਦੀ ਕਿਰਪਾ ਦੇ ਨਾਲ ਐ ਬਾਹਰ ਤਰਦਾ ਆਇਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਆਊਗਾ ਕਿਵੇਂ ਬਈ? ਆਪਾਂ ਨੂੰ ਟੇਕ ਨਹੀਂ ਹੈ, ਆਪਾਂ ਨੂੰ ਭਰੋਸਾ ਨਹੀਂ ਹੈ, ਆਪਾਂ ਉਹਦੇ ਰੰਗ ਵਿੱਚ ਰੰਗੇ ਨਹੀਂ ਗਏ। ਜਦੋਂ ਆਪਾਂ ਉਹਦੇ ਰੰਗ ਵਿੱਚ ਰੰਗੇ ਗਏ ਨਾ ਸਾਧ ਸੰਗਤ ਜੀ, ਉਹਨਾਂ ਬਾਬਤ ਗੁਰੂ ਨਾਨਕ ਦੀ ਬਾਣੀ ਕੀ ਕਹਿੰਦੀ ਹੈ ਬਈ? ਉਹ ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ, ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ ਨਾਮ ਦੇ
ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ
ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ। ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ। ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ। ਉਹ ਵਿਰਲੇ ਵਿਰਲੇ ਬੰਦੇ ਤੇਰੇ ਨਾਮ ਦੇ ਵਪਾਰੀ ਆ। ਵਿਰਲੇ ਵਿਰਲੇ ਬੰਦੇ ਤੇਰੇ ਨਾਮ ਦੇ ਵਪਾਰੀ ਆ।
ਵਿਰਲੇ ਬੰਦੇ ਤੇਰੇ ਨਾਮ ਦੇ ਵਪਾਰੀ ਆ। ਵਿਰਲੇ ਵਿਰਲੇ ਬੰਦੇ ਤੇਰੇ ਨਾਮ ਦੇ ਵਪਾਰੀ ਨੇ।
ਜੱਗ ਵਿੱਚ ਵਿਰਲੇ ਵਿਰਲੇ ਨੇ, ਜੱਗ ਵਿੱਚ ਵਿਰਲੇ ਵਿਰਲੇ ਨੇ।
ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ। ਤੇਰੇ ਨਾਮ ਦੇ ਵਪਾਰੀ ਵਿੱਚ ਵਿਰਲੇ ਵਿਰਲੇ ਨੇ।
ਨਾਮ ਦੇ ਵਪਾਰੀ ਜਗ ਵਿੱਚ ਵਿਰਲੇ ਵਿਰਲੇ ਨੇ। ਵਪਾਰੀ ਜਗ ਵਿੱਚ ਵਿਰਲੇ ਵਿਰਲੇ ਨੇ।
ਸਾਡੇ ਅੰਦਰ ਗੁਰ ਆਰਾਧਨਾ ਜਿਹਵਾ ਗੁਰ ਨੇਤਰੀ ਸਤਿਗੁਰ ਪੇਖਣਾ ਸਰਣੇ ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਥਾਉ। ਕਹੁ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਰਤੇ। ਜਗ ਮੈਂ ਊਤਮ ਕਾਢੀਐ ਬਿਰਲੇ ਕੇਈ ਕੇ। ਬਿਰਲੇ ਬਿਰਲੇ ਬੰਦੇ ਨੇ ਜਿਨ੍ਹਾਂ ਨੇ ਉਹ ਨਿਰੰਕਾਰ ਦੇ ਨਾਲ ਪ੍ਰੀਤ ਪਾ ਲਈ ਹੈ। ਜਿਨ੍ਹਾਂ ਪ੍ਰੀਤ ਪਾ ਲਈ ਹੈ, ਉਹਨਾਂ ਦੀ ਮਹਾਰਾਜ ਕਦੇ ਢੂਹੀ ਲੱਗਣ ਨਹੀਂ ਦਿੰਦੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਉਹਨਾਂ ਦੇ ਸਰੀਰ ਵਿੱਚ ਆਰਾ ਵੀ ਚੱਲ ਜਾਵੇ ਤਾਂ ਵੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ, ਜਿਹਨੇ ਪ੍ਰੀਤ ਪਾ ਲਈ ਹੈ। ਉਹਨਾਂ ਦੇ ਖੋਪਰ ਲਹਿ ਜਾਣ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਉਹਨਾਂ ਨੂੰ ਦੇਗਿਆਂ ਵਿੱਚ ਉਬਾਲਿਆ ਜਾਵੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ।